ਮੈਂ ਪੂਨਮਦੀਪ ਕੌਰ ਜ਼ਿਲ੍ਹਾ ਚੋਨ ਅਫਸਰ ਬਰਨਾਲਾ ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਜੋ ਨੋ ਪਾਰਲੀਮੈਂਟਰੀ ਚੋਣਾਂ ਹੋਣ ਜਾ ਰਹੀਆਂ ਨੇ ਉਸ ਦੇ ਲਈ ਮੈਂ ਆਪ ਸਭ ਦੇ ਰੋਬਰੂ ਹੋਈਆਂ ਤੇ ਆਪ ਸਭ ਤੱਕ ਚੋਣਾਂ ਦੀ ਜਾਣਕਾਰੀ ਪੇਸ਼ ਕਰਨਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਜੋ ਬਰਨਾਲਾ ਜ਼ਿਲ੍ਹਾ ਹੈ ਉਹ ਸੰਗਰੂਰ ਪਾਰਲੀਮੈਂਟਰੀ ਹਲਕੇ ਦਾ ਹਿੱਸਾ ਹੈ ਸਾਡੇ ਵਿੱਚ ਤਿੰਨ ਅਸੈਂਬਲੀ ਹਲਕੇ ਪੈਂਦੇ ਹਨ ਫਦੋੜ ਬਰਨਾਲਾ ਅਤੇ ਮੈਂਕਲਾ ਸਾਡੇ ਜੋ ਕੁੱਲ ਵੋਟਰ ਹਨ ਬਰਨਾਲਾ ਦੇ ਤਿੰਨ ਹਲਕਿਆਂ ਦੇ ਉਹ ਹਨ 499968 ਅਤੇ 558 ਜਿਹੜੇ ਹਨ ਪੋਲਿੰਗ ਵੂਥ ਹਨ ਅਤੇ 272 ਸਾਡੀਆਂ ਪੋਲਿੰਗ ਲੋਕੇਸ਼ਨਾਂ ਹਨ ਗਰਮੀ ਦਾ ਮੌਸਮ ਹੈ ਸਭ ਨੂੰ ਬੜੀ ਫਿਕਰ ਹੋਏਗੀ ਕਿ ਇੰਨੀ ਗਰਮੀ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਵੋਟਾਂ ਪਾਣ ਜਾਵਾਂਗੇ ਉੱਥੇ ਸਾਨੂੰ ਕੋਈ ਸਹੂਲਤ ਮਿਲੇਗੀ ਜਾਂ ਸਾਨੂੰ ਲਾਈਨਾਂ ਦੇ ਵਿੱਚ ਲੱਗਣਾ ਪਏਗਾ ਤਾਂ ਮੈਂ ਆਪ ਸਭ ਨੂੰ ਦੱਸਣਾ ਚਾਹਨੀ ਹੈ ਕਿ ਤੁਹਾਡੀ ਸਭ ਦੀ ਸਹੂਲਤ ਦੇ ਲਈ ਅਸੀਂ ਹੀਟ ਵੇਵ ਮੈਨੇਜਮੈਂਟ ਦੇ ਅੰਦਰ ਕਾਫੀ ਅੱਛੇ ਪ੍ਰਬੰਧ ਕੀਤੇ ਨੇ ਸਭ ਜਗ੍ਹਾ ਤੇ ਸ਼ਮਿਆਨੇ ਲਗਾਏ ਨੇ ਵੇਟਿੰਗ ਰੂਮ ਬਣਾਏ ਨੇ ਅਸੀਂ ਵੌਲੰਟੀਅਰ ਜਿਹੜੇ ਨੇ ਸਕੂਲਾਂ ਦੇ ਵਿੱਚੋਂ ਲਏ ਨੇ ਜਿਹੜੇ ਆਪ ਸਭ ਦੀ ਮਦਦ ਦੇ ਲਈ ਉੱਥੇ ਹਾਜ਼ਰ ਰਹਿਣਗੇ ਖਾਸ ਤੌਰ ਤੇ ਜਿਹੜੇ ਬਜ਼ੁਰਗ ਵੋਟਰ ਅਤੇ ਸਾਡੇ ਪੀਡਬਲਿਟੀ ਵੋਟਰਸ ਨੇ ਉਹਨਾਂ ਦੇ ਲਈ ਅਸੀਂ व्हीलਚੇਅਰ ਦਾ ਪ੍ਰਬੰਧ ਕੀਤਾ ਹੈ ਤੇ ਸਾਡੇ ਵੌਲੰਟੀਅਰ ਜਿਹੜੇ ਨੇ ਉਹ व्हीलਚੇਅਰ ਦੇ ਉੱਤੇ ਉਹਨਾਂ ਨੂੰ ਪੋਲਿੰਗ ਬੂਥਾਂ ਤੇ ਲੈ ਕੇ ਜਾਣਗੇ ਇਸ ਤੋਂ ਇਲਾਵਾ ਗਰਮੀ ਨੂੰ ਦੇਖਦੇ ਹੋਏ ਛਬੀਲਾ ਦਾ ਪ੍ਰਬੰਧ ਕੀਤਾ ਗਿਆ ਹੈ ਉੱਥੇ ਵੀ ਸਾਡੇ ਵੌਲੰਟੀਅਰ ਜਿਹੜੇ ਨੇ ਉਹ ਸਵੀਲਾ ਨੂੰ ਮਾਨੀਟਰ ਕਰਨਗੇ ਕਿ ਆਪ ਸਭ ਨੂੰ ਜੋ ਹੈ ਠੰਡਾ ਪਾਣੀ ਇੱਥੇ ਚਾਹਿਆ ਜਾਏਗਾ ਅਸੀਂ ਐਡੀਸ਼ਨਲ ਪੋਲਿੰਗ ਸਟਾਫ ਦਾ ਵੀ ਇੰਤਜ਼ਾਮ ਕੀਤਾ ਹੈ ਤਾਂ ਕਿ ਜਿੱਥੇ ਕਿਤੇ ਲਾਈਨ ਲੰਬੀ ਹੋਵੇ ਉੱਥੇ ਜਿਹੜਾ ਚੋਣ ਪ੍ਰਣਾਲੀ ਹੈ ਉਸ ਨੂੰ ਥੋੜਾ ਸੌਖਾ ਕੀਤਾ ਜਾ ਸਕੇ ਫਾਸਟ ਕੀਤਾ ਜਾ ਸਕੇ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਉੱਥੇ ਲਾਈਨਾਂ ਦੇ ਵਿੱਚ ਨਾ ਲੱਗਣਾ ਪਵੇ ਤੇ ਇਹਨੇ ਇੰਤਜ਼ਾਮ ਜੋ ਹਨ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਇਸ ਚੋਨਾ ਦਾ ਜੋ ਹੈ ਇਸ ਨੂੰ ਅਸੀਂ ਹਮੇਸ਼ਾ ਇੱਕ ਪਰਵ ਦੀ ਤਰ੍ਹਾਂ ਇੱਕ ਤਿਹਾੜ ਦੀ ਤਰ੍ਹਾਂ ਮਨਾਉਂਦੇ ਆ ਤਾਂ ਮੈਂ ਆਪ ਸਭ ਨੂੰ ਅਪੀਲ ਕਰਦੀ ਆ ਕਿ ਤੁਸੀਂ ਆਓ ਹਮ ਹਮਾ ਕੇ ਅਤੇ ਆਪਣੀ ਵੋਟ ਜਿਹੜੀ ਹੈ ਜਰੂਰ ਪਾਓ ਇਸ ਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਸਭ ਨੂੰ ਕਰਨੀ ਚਾਹਾਂਗੀ ਕਿ ਪੋਲਿੰਗ ਸਟੇਸ਼ਨ ਦੇ ਅੰਦਰ ਜੋ ਮੋਬਾਈਲ ਫੋਨ ਹੈ ਉਹ ਕੋਈ ਵੀ ਲੈ ਕੇ ਨਹੀਂ ਜਾ ਸਕਦਾ ਇਸ ਲਈ ਸਭ ਨੂੰ ਬੇਨਤੀ ਕਰਾਂਗੀ ਕਿ ਆਪਣਾ ਮੋਬਾਈਲ ਫੋਨ ਜੋ ਹੈ ਆਪਣੇ ਵਹਾਈਕਲ ਦੇ ਵਿੱਚ ਜਿਹਦੇ ਵਿੱਚ ਤੁਸੀਂ ਆਉਂਦੇ ਹੋ ਜਾਂ ਆਪਣੇ ਘਰ ਹੀ ਛੱਡ ਕੇ ਆਓ ਤਾਂ ਕਿ ਉੱਥੇ ਪੋਲਿੰਗ ਸਟੇਸ਼ਨ ਤੇ ਆ ਕੇ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਸਾਡੇ ਵੱਲੋਂ ਸਭ ਪੁਖਤਾ ਇੰਤਜ਼ਾਮ ਹਨ ਤੇ ਬਸ ਹੁਣ ਜੋ ਇੰਤਜ਼ਾਰ ਹੈ ਆਪ ਸਭ ਦਾ ਹੈ ਮੈਂ ਉਮੀਦ ਕਰਦੀ ਆ ਕਿ ਅਸੀਂ ਜਿਹੜੀ ਆਪਣੀ ਇਸ ਵਾਰ ਦੀ VOTING ਪਰਸੈਂਟੇਜ ਹੈ ਉਸ ਨੂੰ 70 पार ਕਰਾਂਗੇ ਤੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਐਸਾ ਜ਼ਿਲ੍ਹਾ ਬਣਾਗੇ ਜਿਸ ਦੀ VOTING ਪਰਸੈਂਟੇਜ ਜੋ ਹੈ ਉਹ ਸਭ ਤੋਂ ਵੱਧ ਹੋਏ। ਧੰਨਵਾਦ।